ਲੋ ਮਿੱਤਰੋ, ਅੱਜ ਆਪਾਂ ਖੜੇ ਆ ਪੰਜ ਤਾਰਾ ਫਾਸਟ ਫੂਡ ਸ਼ਹਿਰ ਸੰਗਰੂਰ ਦੇ ਵਿੱਚ ਬਾਈ ਮੀਤ ਹੋਰਾਂ ਦੇ ਕੋਲ। ਤੇ ਬਾਈਆਂ ਨੇ ਤੁਹਾਨੂੰ ਪਤਾ ਹੀ ਆ ਯਾਰ, ਪੀਜ਼ੇ ਬਰਗਰਾਂ ਦਾ ਕੰਮ ਤਾਂ ਇੱਕ ਨੰਬਰ ਤੇ ਚੱਲਦਾ ਪਿਆ। ਬਾਈਆਂ ਨੇ ਉਹਨੂੰ ਨਾਲ ਕਰ ਲਿਆ ਗਰਮਾ ਗਰਮ ਗੁਲਾਬ ਜਾਮਣਾ ਦਾ ਤੇ ਦੇਸੀ ਘਿਓ ਦੇ ਵਿੱਚ ਬਣੇ ਹੋਏ ਪਰੌਂਠਿਆਂ ਦਾ ਕੰਮ।
ਪਰੌਂਠੇ, ਦੇਸੀ ਘਿਓ ਦੇ ਪਰੌਂਠੇ ਵੀਰੇ।
ਤੇ ਦੀਪ ਵੀਰੇ, ਇਹ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਸਲਾਹ ਆਈ?
ਇਹ ਵੀਰੇ ਹੁਣ ਯਾਰ ਇੱਥੇ ਆਪਣੇ ਨੀਅਰ ਅਬਾਊਟ ਸਟਾਫ ਰਹਿੰਦਾ ਸਾਰੇ ਹਸਪਤਾਲਾਂ ਦੇ ਵਿੱਚ, ਹਨਾ।
ਅੱਛਾ
ਉਹ ਨਾ ਹੁਣ ਵਿਚਾਰੇ ਠੰਡ ਦੇ ਵਿੱਚ ਰਾਤ ਦੀ ਡਿਊਟੀ ਨੇ, ਸਵੇਰੇ ਮਤਲਬ ਕਿ ਉਹ ਸਾਨੂੰ ਡਿਮਾਂਡ ਕਰਦੇ ਸੀ ਵੀ ਇਹ ਕਨਸੈਪਟ ਲੈ ਕੇ ਆਓ, ਹਨਾ, ਵੀ ਪਰੌਂਠਾ ਵੀ ਹੋਵੇ ਨਾਲ ਕੋਈ ਸਵੀਟਸ ਹੋਵੇ, ਹਨਾ।
ਅੱਛਾ।
ਫਿਰ ਅਸੀਂ ਨੇ ਆਖਿਆ ਯਾਰ ਵੀ ਕਿਉਂ ਨਾ ਆਪਾਂ ਆਪ ਹੀ ਬਣਾਈਏ, ਕਿਉਂ ਆਪਾਂ ਵਧੀਆ ਕਿਉਂ ਕਦੇ ਘਟੀਆ ਚੀਜ਼ ਖਵਾਈਏ ਕਿਸੇ ਨੂੰ, ਹਨਾ। ਆਪਾਂ ਫਿਰ ਆਪਾਂ ਨੇ ਵੀਰੇ ਪਿਓਰ ਖੋਏ ਦੀ ਆਪਣੀ ਗੁਲਾਬ ਜਾਮਣ ਹੈ ਤੇ ਪਿਓਰ ਦੇਸੀ ਘਿਓ ਦਾ ਪਰੌਂਠਾ।
ਮੈਂ ਕਿਹਾ ਯਾਰ ਗੁਲਾਬ ਜਾਮਣ ਦਾ ਵਾਕਈ ਹੀ ਇੱਕ ਨੰਬਰ ਹੈ ਯਾਰ। ਮੈਂ ਹਜੇ ਇੱਕ ਬਾਈਟ ਹੀ ਲਈ ਆ ਤੇ ਐਂ ਦੇਖੋ ਯਾਰ, ਮੂੰਹ ਦੇ ਵਿੱਚ ਪਾਇਆ ਆਪਣੇ ਆਪ ਘੁਲਦੀ ਆ।
ਹਾਂ
ਦੇਖੋ ਕਿੰਨੀਆਂ ਸੋਹਣੀਆਂ ਗੁਲਾਬ ਜਾਮਣ।
ਹਾਂ ਵੀਰੇ, ਆਪਾਂ ਨੇ ਯਾਰ ਗੱਲ ਸੁਣੀ ਹੋਣੀ ਹੈ ਨਾ ਪਹਿਲਾਂ ਯਾਰ, ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਯਾਰ ਆਪਾਂ ਦੋ ਦੋ ਕਿਲੋ ਤਿੰਨ ਤਿੰਨ ਕਿਲੋ ਮਠਾਈ ਖਾਏ ਨਾ ਨਾ ਉਦੋਂ ਪਿਓਰ ਚੀਜ਼ ਮੰਨਦੇ ਸੀ।
ਹਾਂ, ਸਹੀ ਗੱਲ ਆ।
ਅੱਜ ਵਾਲੇ ਕਹਿੰਦੇ ਯਾਰ ਸਾਡੇ ਤਾਂ ਤੇਜ਼ਾਬ ਬਣਦਾ। ਵੀਰੇ ਜੇ ਉਹ ਅੱਜ ਵੀ ਅਸਲੀ ਚੀਜ਼ ਖਾਣਗੇ ਨਾ, ਅੱਜ ਉਹ ਵੀ ਦੋ ਕਿਲੋ ਖਾ ਸਕਦੇ ਨੇ।
ਮੈਂ ਨਾ ਯਾਰ ਅਸਲੀ ਚੀਜ਼ ਖਾਣਗੇ ਤਾਂ ਜੇ ਇਹਨਾਂ ਦੇ ਪਚਦੀ ਹੋਵੇ, ਦੇਸੀ ਘਿਓ ਤਾਂ ਵੈਸੇ ਨਹੀਂ ਪਚਦਾ ਛੇਤੀ ਕਿਸੇ, ਹੈਂ, ਕੁਆਲਿਟੀ ਦੀ ਨਹੀਂ ਹੁੰਦੀ।
ਹਾਂ, ਉਹੀ ਨਾ ਚੀਜ਼ ਕੁਆਲਿਟੀ ਦੀ ਨਾ ਮਿਲਦੀ, ਪਿਓਰ ਨਹੀਂ ਨਾ ਚੀਜ਼ ਆਉਂਦੀ ਹੈਗੀ। ਜੇ ਹੁਣ ਪਿਓਰ ਚੀਜ਼ ਆਊਗੀ ਆਪੇ ਪਚੂਗੀ। ਪਿਓਰ ਚੀਜ਼ ਆਪਾਂ ਪਿਓਰ ਚੀਜ਼ ਇਹੀ ਚੀਜ਼ ਆ ਵੀ ਪਿਓਰ ਚੀਜ਼ ਦੇਣੀ ਆਪਾਂ।
ਠੀਕ ਹੈ, ਸਹੀ ਗੱਲ। ਇਹ ਇਹ ਮੰਨ ਕੇ ਜੇ ਤੁਸੀਂ ਖੁਦ ਤਿਆਰ ਆਪ ਕਰਦੇ ਹੋ ਇੱਥੇ?
ਹਾਂ ਵੀਰੇ, ਆਪਾਂ ਖੁਦ ਆਪ ਤਿਆਰ ਕਰਵਾਉਣਾ, ਦੁੱਧ ਲਿਆਉਣਾ ਆਪਾਂ ਘਰੋਂ, ਦੁੱਧ ਲੈ ਕੇ ਹਲਵਾਈ ਨੂੰ ਲਿਆਉਣੇ ਆਪਾਂ, ਆਪਦੀ ਅੱਖਾਂ ਦੇ ਸਾਹਮਣੇ ਆਪਾਂ ਖੋਏ ਦੀਆਂ ਆਪਾਂ ਬਣਵਾਉਣੇ ਆ।
ਠੀਕ ਹੈ, ਠੀਕ ਹੈ। ਯਾਨੀ ਕਿ ਆਪਾਂ ਇਹ ਇਹ ਦਾਅਵੇ ਨਾਲ ਆਪਾਂ ਕਹਿ ਸਕਦੇ ਇੱਕ ਸੌ ਇੱਕ ਪਰਸੈਂਟ ਪਿਓਰ ਹੈਗਾ।
ਦੇਸੀ ਘਿਓ ਵੀ ਸੇਮ ਆ। ਹਾਂ ਵੀਰੇ, ਜਿਹੜਾ ਕੋਈ ਬੰਦਾ ਪੁਰਾਣਾ ਬੰਦਾ ਤੁਸੀਂ ਉਹਨੂੰ ਲੈ ਕੇ ਆਇਓ ਵੀਰੇ, ਆਹੀ ਜੀ ਗੁਲਾਬ ਜਾਮਣ ਤੁਸੀਂ ਨੇ ਕਦੋਂ ਖਾਧੀ ਸੀ? ਇਹਦੇ ਵਿੱਚੋਂ ਨਾ ਤਾਂ ਸੁੱਕੇ ਦੁੱਧ ਦੀ ਸਮੈਲ ਆਉਂਦੀ ਹੈ, ਨਾ ਇਹਦੇ ਵਿੱਚੋਂ ਵੀਰੇ ਕੋਈ ਆਪਾਂ ਨੇ ਮੈਦਾ ਪਵਾਇਆ ਵੀ ਆਪਾਂ ਨੂੰ ਪੈਸੇ ਬਚਾਉਣ ਦੇ ਮਾਰੇ ਨੇ, ਹਨਾ।
ਮੈਂ ਹਾਂ ਹੂੰ
ਆਪਾਂ ਸਿਰਫ ਇੱਕ ਟੇਸਟ ਦੇਣਾ ਵੀ ਯਾਰ ਸਾਡਾ ਪੰਜ ਹਜ਼ਾਰ ਦਾ ਟੇਸਟ ਚੈੱਕ ਕਰੋ ਇੱਕ ਵਾਰ ਤੁਸੀਂ।
ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਬਾਈ ਵੱਲੋਂ ਆਪਦੀਆਂ ਪੂਰੀਆਂ ਤਸੱਲੀਆਂ ਦਿੱਤੀਆਂ ਹੋਈਆਂ ਨੇ।
ਹਾਂ
ਤਸੱਲੀਆਂ ਕਿਸ ਚੀਜ਼ ਦੀਆਂ ਹੁੰਦੀਆਂ ਨੇ? ਕਹਿੰਦੇ ਕਿ ਜਿਹੜੀ ਚੀਜ਼ ਪਿਓਰ ਹੁੰਦੀ ਉਹਦੀ ਤਸੱਲੀ ਹੁੰਦੀ ਹੈ।
ਹਾਂ
ਤੇ ਬਾਕੀ ਹੁਣ ਆਉਣਾ ਤੁਸੀਂ, ਇਹ ਕਮੀ ਆ ਤੁਹਾਡੀ। ਆਉਣਾ ਕਿਤੇ, ਕਰੰਟ ਲੋਕੇਸ਼ਨ ਕੀ ਆਪਣੀ?
ਇੱਕ ਗੱਲ ਤੇਰੀ ਹੋਰ ਆ ਵੀਰੇ, ਕਈ ਵਾਰ ਇਹ ਹੁੰਦਾ ਯਾਰ ਵੀ ਪਤਾ ਨਹੀਂ ਵੀ ਅਗਲੇ ਨੇ ਰੇਟ ਵਧਾਤਾ ਹੋਊ, ਹਨਾ।
ਹਾਂ,
ਆਪਣਾ ਰੇਟ ਵੀ ਵੀਰੇ ਜੈਨੂਨ ਹੈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਪੈਸੇ ਵੱਧ ਲੈ ਰਹੇ ਹਾਂ।
ਠੀਕ ਹੈ।
ਪੱਚੀ ਦੇ ਇੱਕ, ਪੰਜਾਹ ਦੀਆਂ ਦੋ, ਠੀਕ ਹੈ ਨਾ।
ਅੱਛਾ,
ਰੇਟ ਬਾਜ਼ਾਰ ਵਾਲਾ ਰੇਟ ਸੇਮ ਆ ਆਪਣਾ, ਪਰ ਕੁਆਲਿਟੀ ਦੇ ਰਹੇ ਆਪਾਂ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਆਪਾਂ ਕੋਈ ਕਿਸੇ ਨੂੰ ਇਹ ਨਹੀਂ ਕਿਹਾ, ਸਾਡਾ ਕਿਸੇ ਨਾਲ ਕੰਪੀਟੀਸ਼ਨ ਨਹੀਂ ਹੈਗਾ ਵੀ ਹਾਂ ਯਾਰ ਉਹਨੇ ਉਨੇ ਦੀ ਲਾ ਰੱਖੀ, ਅਸੀਂ ਉਨੇ ਦੀ ਲਾਉਣੇ ਆ।
ਠੀਕ ਹੈ,
ਅਸੀਂ ਸਿਰਫ ਆਪਦੀ ਕੁਆਲਿਟੀ ਦੇ ਪੈਸੇ ਲੈ ਰਹੇ ਹਾਂ ਵੀ ਯਾਰ ਅਗਲੇ ਨੂੰ ਵੀ ਖਾ ਕੇ ਸੰਤੁਸ਼ਟੀ ਮਿਲੇ ਯਾਰ ਹਾਂ ਮੈਂ ਚੰਗੀ ਚੀਜ਼ ਖਾਧੀ ਹੈ, ਹਨਾ।
ਠੀਕ ਹੈ। ਜਾਣੀ ਕਿ ਕਿਸੇ ਦੇ ਦਿਲ 'ਚ ਵਹਿਮ ਨਾ ਰਹੇ ਇਹ ਚੀਜ਼ ਦਾ ਕਿ ਦੇਸੀ ਘਿਓ ਦੇ ਵਿੱਚ ਬਣੀ ਹੈ ਕਿ ਮਹਿੰਗਾ ਨਾ ਹੋਵੇ।
ਹਾਂ ਵੀ ਹਾਂ ਮਹਿੰਗਾ ਨਾ ਹੋਵੇ ਵੀ ਇਹਦੇ ਕਰਕੇ ਆਪਾਂ ਜਿੰਨਾ ਕੁ ਸਾਨੂੰ ਆਪਦਾ ਮਾਰਜਨ ਰੱਖ ਕੇ ਸਾਨੂੰ ਪੱਚੀ ਰੁਪਏ ਦੀ ਅਸੀਂ ਵੇਚ ਰਹੇ ਹਾਂ ਵੀਰੇ।
ਠੀਕ ਹੈ,
ਅਸੀਂ ਇਹ ਨਹੀਂ ਹੈਗਾ ਵੀ ਸਾਡਾ ਕਿਸੇ ਨਾਲ ਕੰਪੀਟੀਸ਼ਨ ਆ ਵੀ ਅਸੀਂ ਪੰਦਰਾਂ ਦੀ ਦੇਵਾਂਗੇ, ਦਸ ਦੀ ਦੇਵਾਂਗੇ ਜਾਂ ਚਾਲੀ ਦੀ ਕਰ ਦਾਂਗੇ।
ਠੀਕ ਹੈ,
ਅਸੀਂ ਤਾਂ ਸਿਰਫ ਇੱਕ ਪਿਓਰ ਚੀਜ਼ ਖਵਾਉਣੀ ਆ ਵੀ ਕਾਵਾ ਪਿਓਰ ਚੀਜ਼ ਆਪਾਂ ਕਿੰਨੇ ਤੱਕ ਆਪਾਂ ਦੇ ਸਕਦੇ ਹਾਂ ਤੇ ਲੋਕਾਂ ਨੂੰ ਵੱਧੋ ਵੱਧ ਟੇਸਟ ਪਹੁੰਚਾ ਸਕੀਏ ਪੰਜ ਤਾਰਾ ਦਾ।
ਠੀਕ ਹੈ, ਠੀਕ ਹੈ। ਬਾਈ ਇਹ ਆਪਣੀ ਮੇਨ ਕਰੰਟ ਲੋਕੇਸ਼ਨ ਕੀ ਹੈਗੀ ਹੈ?
ਹਾਂਜੀ, ਕਰੰਟ ਲੋਕੇਸ਼ਨ ਵੀਰੇ ਆਪਣਾ ਸਿਵਲ ਹਸਪੀਟਲ ਜਿਹੜਾ ਗੇਟ ਬੰਦ ਪਿਆ ਦੂਜਾ, ਉਹਦੇ ਸਾਹਮਣੇ ਵਿਧਾਨਤਾ ਹਸਪੀਟਲ, ਉਹਦੇ ਨਾਲ ਹੀ ਆਪਣਾ ਪੰਜ ਤਾਰਾ ਫਾਸਟ ਫੂਡ ਆ ਵੀਰੇ।
ਹਾਂ, ਪੰਜ ਤਾਰਾ ਫਾਸਟ ਫੂਡ।
ਹਾਂ
ਬਾਕੀ ਲਓ ਵੀ ਮਿੱਤਰੋ, ਲੋਕੇਸ਼ਨ ਤੁਹਾਨੂੰ ਦੱਸਤੀ, ਬਾਕੀ ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਬਾਕੀ ਦੀ ਤੁਸੀਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ।
ਇੱਕ ਨੰਬਰ ਦੀ ਕੁਆਲਿਟੀ ਦੇ ਵਿੱਚ ਜੇ ਤੁਸੀਂ ਗੁਲਾਬ ਜਾਮਣ ਜਾਂ ਦੇਸੀ ਘਿਓ ਦੇ ਪਰੌਂਠੇ ਜਾਂ ਮੰਨ ਕੇ ਜੋ ਫਾਸਟ ਫੂਡ ਵੀ ਖਾਣਾ ਚਾਹੁੰਦੇ ਤਾਂ ਪੰਜ ਤਰ੍ਹਾਂ ਫਾਸਟ ਫੂਡ ਤੇ ਆ ਜਾਓ ਸ਼ਹਿਰ ਸੰਗਰੂਰ ਦੇ ਵਿੱਚ।
ਹਾਂ ਹਾਂ ਵੀਰੇ, ਕੋਈ ਕਿਸੇ ਵੀ, ਹਾਂ ਕਿਸੇ ਵੀ ਸਾਰੇ ਟੇਸਟ ਦੀ ਗਾਰੰਟੀ ਆ ਆਪਣੀ।
ਲਓ ਵੀ ਮਿੱਤਰੋ, ਟੇਸਟ ਦੀ ਵੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਦੇ ਰਹੇ ਵੀਰ। ਆ ਜਾਓ ਕਰਾਂ ਸ਼ਹਿਰ ਸੰਗਰੂਰ ਦੇ ਵਿੱਚ ਪੰਜ ਤਰ੍ਹਾਂ ਫਾਸਟ ਫੂਡ ਦੇ।
ਹਾਂ।
ਧੰਨਵਾਦ, ਸਤਿ ਸ਼੍ਰੀ ਅਕਾਲ।